ਸਿਲੰਡਰ ਮੁੱਕਾ ਈ ਓ ਤੇ ਆਪ ਮਾਤਾ ਨਿਕਲ ਗਈ ਆ। ਆ ਜੋੜਾ ਹੰਸਾਂ ਦਾ ਕਿਤੇ ਅੰਦਰ ਬੈਠਾ, ਇਹਨਾਂ ਤੇ ਕਿਤੇ ਖਬਰ ਹੀ ਨਹੀਂ ਮੇਰੀ ਲੈਣੀ। ਮੁੰਡਾ ਗਿਆ ਲੈਣ। ਆ ਹੀ ਗਈ ਮਾਤਾ। ਆਏ ਲੈ ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਹੀਂ ਤੂੰ ਚੰਗੀ ਓ ਹੈ? ਆ ਲਾ ਕੇ ਦਾ ਜਿਹਾ ਟਿੱਬ ਗਈ ਹਾਂ।
ਕਿਉਂ, ਕੀ ਹੋਇਆ ਮੈਨੂੰ? ਤੇ ਜਾਣਾ ਨਹੀਂ ਸੀ? ਤੈਨੂੰ ਤੇ ਸਿਆਸਤੀ ਦਾ ਹੀ ਨਹੀਂ ਪਤਾ। ਮੇਰੀ ਤੇ ਧੀ ਨੇ ਉੱਥੇ ਫੋਨ ਕਰਤਾ ਵੀ ਗਾਂਹ ਸਾਂ ਜਾ।
ਜਦੋਂ ਉਹ ਕੀ ਕਰ ਦੇਣ ਲੱਗੇ ਸੀ ਗਾਂਹ ਪਸਾਹ ਜਾ।
ਲੈ ਤੈਨੂੰ ਕੀ ਪਤਾ ਵਾ?
ਨਹੀਂ ਤੇ ਉਹ ਸਿਲੰਡਰ ਮੁੱਕਾ ਹੀ ਓ, ਮੈਂ ਰੋਟੀਆਂ ਲਾਉਣ ਲੱਗੀ ਹਾਂ।
ਮੈਨੂੰ ਇਹ ਦੱਸ ਵੀ ਬਣਿਆ ਕੁਛ, ਆਇਆ ਹੱਥ ਕੁਛ?
ਮੈਂ ਹਾਂ ਤੂੰ ਅੰਦਰ ਆ ਜਾ, ਇੱਥੇ ਤਾਂ ਕੰਨਾਂ ਦੇ ਵੀ ਕੰਨ ਵਾ, ਆ ਜਾ ਅੰਦਰ ਗੱਲ ਕਰਦੇ ਆ। ਲੈ ਮਾਤਾ ਦਾ ਕਰਦੇ ਤੂੰ ਗੁੱਸਾ ਲੈਣੀ, ਇਹਦੇ ਵੱਲ ਵੇਖ ਲਾ, ਸਵੇਰ ਦਾ ਸਿਲੰਡਰ ਮੁੱਕਾ, ਏਦਾਂ ਖਣਵੱਟੀ ਲੈ ਕੇ ਪਈ ਓ ਤੇ ਪਿੰਡੋਂ ਫੋਨ ਆਉਂਦੇ ਪ੍ਰਾਹੁਣੇ ਦੇ, ਉਹ ਭਾਵੇਂ ਦੇ ਬੀਬਲੇ ਤੇਲ ਪਾ ਦੇ ਜਿੱਦਾਂ ਦਾ ਅੜਬ ਹੈਗਾ ਵਾ। ਨਹੀਂ ਉੱਠ ਦੀਦੀ, ਮੰਮੀ ਆ ਗਈ ਓ।
ਨਹੀਂ ਉੱਠ, ਤੂੰ ਇੰਨਾ ਸੁੱਤੀ ਆ।
ਮੰਮੀ ਆ ਗਈ ਆ। ਹਾਏ ਮੰਮੀ, ਸ਼ੁਕਰ ਆ ਤੂੰ ਆ ਗਈ। ਮੈਂ ਕਿੱਦਾਂ ਕੰਬਲ ਲਾਇਆ, ਠੀਕ ਨਹੀਂ ਮੈਂ। ਸ਼ੁਕਰ ਆ ਮੰਮੀ ਤੂੰ ਆ ਗਈ ਤੇ ਘਰ ਭਾਂ ਭਾਂ ਕਰਨ ਡਿਆ ਸੀ, ਕਿਤੇ ਭਰ ਹੀ ਗਿਆ ਘਰ ਤੇਰੇ ਨਾਲ, ਵੇਖ ਲਾ।
ਵੇਖ ਕਿੱਡੇ ਪਖੰਡ ਕਰਦੀ ਆ।
ਮੇਰਾ ਤਾਂ ਨਾ ਸੱਚੀ ਇੱਥੇ ਖਲੋਣ ਨੂੰ ਨਹੀਂ ਜੀ ਕਰਨ ਡਿਆ।
ਅੱਛਾ ਤੇ ਗਈ ਨੀ ਫਿਰ ਉਦਣ ਦੀ?
ਕਿਉਂ ਆ ਮਾੜੀ ਹੀ ਘਰ ਦੱਸ।
ਨਹੀਂ ਨਹੀਂ, ਉਹ ਨਹੀਂ ਗੱਲ, ਮਾਵਾਂ ਦੇ ਨਾਲ ਮਾਵਾਂ ਦਾ ਕਰਕੇ ਕਿਤੇ ਵਿਹੜਾ ਨਾ ਭਾਂ ਭਾਂ ਜਗ੍ਹਾ ਦਾ। ਗੋਰਾ ਵੀ ਕਹਿਣ ਡਿਆ ਸੀ ਜੀ ਨਹੀਂ ਲੱਗਣ ਡਿਆ ਮੇਰਾ।
ਮੈਂ ਕਦੋਂ ਕਿਹਾ ਨੀ? ਮੈਂ ਤਾਂ ਨਹੀਂ ਉੱਥੇ ਚੰਗੀ, ਇੱਥੇ ਸਿਰ ਖਾਂਦੀ ਰਹਿੰਦੀ ਆ।
ਕਹਿਣ ਡਿਆ ਸੀ, ਉਹ ਤਾਂ ਸੰਗ ਦਾ ਵਾ, ਕਹਿਣ ਡਿਆ ਸੀ।
ਓ
ਚੱਲ ਗੱਲਾਂ ਛੱਡੋ, ਚੁੱਪ ਕਰ ਜੋ, ਮੈਂ ਮਾਤਾ ਨੂੰ ਦੱਸ ਲਾਂ। ਮਾਤਾ ਉੱਥੇ ਖਲਾਰੇ ਬੜੇ ਪੈ ਗਏ ਆ।
ਸਭ ਕੁਛ ਬਣ ਗਿਆ, ਸਾਰਾ ਕੁਝ ਕਰਤਾ ਮੈਂ।
ਨਹੀਂ ਚੁੱਪ ਕਰ। ਹਾਂ ਲੈ ਹੋ ਵੇਖ ਲਾ।
ਮੈਂ ਵੀ ਦੱਸਣ ਲੱਗੀ ਆ, ਸਾਰਾ ਨਿਬੇੜਤਾ ਕੱਲ ਨੂੰ
ਨਹੀਂ ਨਹੀਂ
ਨਹੀਂ ਇੱਕ ਜਾਣੀ ਦੱਸ ਲੋ।
ਭਾਵੇਂ ਲੈ ਨਹੀਂ ਆ ਨਹੀਂ, ਵੱਡੀ ਕੌਣ ਆ?
ਮਾਤਾ ਇਹਨੂੰ ਦੱਸਦੀ ਆ।
ਵੱਡੀ ਮੈਂ ਨਾ। ਮੰਮੀ ਕੱਲ ਨੂੰ ਇਹ ਭਾਵੇਂ ਸਾਡਾ ਮੁੱਲ ਮਾਂ ਪੁੱਤਾਂ ਦਾ ਪਾਵੇ ਤੇ ਭਾਵੇਂ ਨਾ, ਮੇਰਾ ਦਾੜੀ ਵਾਲਾ ਪੁੱਤ ਕਿਰਪਾਨ ਟਕੂਏ ਲੈ ਕੇ ਤੇ ਮੁੰਡਿਆਂ ਨੂੰ ਪੁਲਿਸ ਨਾਲ ਲੈ ਕੇ ਤੇ ਮੈਂ ਨੀ ਵੀ ਛੱਡਿਆ ਕੱਖ ਨੀ, ਉਹਨਾਂ ਦਾ ਅੰਗੂਠਾ ਲਵਾ ਲਿਆਂਦਾ, ਭਾਵੇਂ ਉਹ ਤੇ ਹੁਣ ਘਰ ਵੀ ਲਿਖਾ ਲਾ ਸਾਰਾ ਕੁਝ।
ਹਾਏ ਸੱਚੀ?
ਹੋਰ ਕੀ, ਇਹਦਾ ਮੂੰਹ ਫੇਰ ਵਿੰਗੇ ਦਾ ਵਿੰਗਾ ਹੀ ਰਹਿਣਾ ਵਾ।
ਹਾਏ ਵੇਖ,
ਇਹਨੂੰ ਪੁੱਛ, ਲੋਕੀ ਉੱਥੇ ਕੰਧਾਂ ਕੋਠਿਆਂ ਤੇ ਚੜੇ ਵੇਂਦੇ ਸੀ ਤੇ ਮੈਂ
ਲੈ ਆਹ ਤੇ ਬਹੁਤ ਵਧੀਆ ਹੋਇਆ।
ਮੇਰਾ ਤੇ ਜੀ ਕਰਦਾ,
ਮੈਂ ਨੀ ਵੇਖਿਆ। ਮੈਂ ਕਿਹਾ ਜਾ ਜੋ ਮਰ ਜਾ ਤੇ ਮਰ ਜਾ ਆਪਣੀ ਭਰਜਾਈ ਦੇ ਪਿੱਛੇ, ਮੈਂ ਇਹਦਾ ਹੱਕ ਮੈਂ ਕਿਹਾ ਵੀ ਦਬਾਉਣਾ ਹੀ ਦਬਾਉਣਾ ਵਾ।
ਮੇਰਾ ਪਤਾ ਕੀ ਜੀ ਡਿਆ ਕਰਨਾ।
ਤੇ ਗੋਰਾ ਗੋਰੇ ਨੇ ਤੇ ਵਿਚਾਰੇ ਨੇ ਕੋਈ ਢਿੱਲ ਨਹੀਂ ਛੱਡੀ।
ਹਾਏ ਮੇਰੀ ਤੇ ਸੁਣ ਲਓ, ਮੇਰਾ ਤੇ ਜੀ ਏਦਾਂ ਡਿਆ ਕਰਨ ਵੀ ਚੱਲ ਗਾ ਐਵੇਂ ਜੀਣਾ ਜਾਂ ਤਾਂ ਕੀ ਰੱਖਿਆ ਵਾ, ਪੇਕੇ ਸਾਰੀ ਉਮਰ ਦੇ ਮਾਪੇ ਪੇਕੇ ਹੁੰਦੇ ਆ ਤੇ ਮੇਰੇ ਸੁੱਟ ਜਾ।
ਹਾਂ ਮੰਮੀ ਪਹਿਲਾਂ ਇਹਦੇ ਚਬਾੜੇ ਤੇ ਮਾਰਦਾ, ਇਹਦਾ ਮੂੰਹ ਤੋੜ ਇਹਦਾ। ਕੱਲ ਨਾ ਇਹਦੀ ਭਰਜਾਈ ਆਈ ਮਨਜੀਤ ਤੇ ਉਹਦੇ ਸਾਹਮਣੇ ਵੀ ਕਰ ਮੇਰੀਆਂ ਲੋਹੜੀਆਂ ਦੀਵਾਲੀਆਂ ਨਖੱਤੀਆਂ ਕਿੰਨੀਆਂ ਕਿ ਤੇਰੀਆਂ ਲੋਹੜੀਆਂ ਦੀਵਾਲੀਆਂ ਲੈ ਕੇ ਆਉਂਦਾ ਸੀ, ਇੱਥੇ ਤਾਂ ਕੋਈ ਨਖੱਤਾ ਕਦੀ ਆਇਆ ਵੜਿਆ ਨਹੀਂ ਸੀ। ਹੈਂ ਕਿਹਦੇ ਜੋਗੇ, ਕਾਹਦੇ ਜੋਗੇ?
ਜਿੰਨੇ ਜੋਗੇ ਹੈਗੇ ਆਉਂਦੇ ਸੀ ਭਾਵੇਂ
ਤੈਨੂੰ ਭਰੂ ਭਰੂ ਖਾਂਦੇ ਆ। ਜਿੱਦਣ ਗਈ ਨੀ ਆਪਣੀ ਮਾਂ ਦਾ ਪਤਾ ਲੈਣ ਵੀ ਗੁੱਟ ਬੱਧਾ ਉਹਨੇ 5000 ਦੇ ਕੇ ਆਈ ਉੱਥੇ, ਤੇ ਉੱਥੇ ਰੌਲੇ ਗੋਬਲੇ ਚ ਆਪਣਾ ਮੰਗੇ ਆਖੇ ਪੰਜ ਦਿੱਤਾ ਮੈਂ। ਮੈਂ ਅੰਤਰੀਆਂ ਜਦੋਂ ਕਈ ਦਿੱਤੇ ਹੋਣੇ ਆ ਵੀ ਤੁਸਕਾਂ ਬਾਹਰ ਨਿਕਲਣੀਆਂ ਹੀ ਆ।
ਕੋਈ ਨੀ, ਲੋਹੜੀਆਂ ਦੀਵਾਲੀਆਂ ਬਥੇਰੀਆਂ ਇੱਥੇ ਹੀ ਮਨਾ ਲੈਣੀਆਂ ਆਪੇ ਹੀ।
ਮੈਂ ਦੇ ਦਿਆ ਕਰੂੰ ਲੋਹੜੀ ਤੈਨੂੰ, ਨਾ ਦੇਈ ਤੂੰ ਮੈਨੂੰ, ਨਾ ਦੇਈ, ਮੈਂ ਲੈ ਕਰੂੰਗੀ।
ਹਾਂ, ਤੇ ਐਡੀ ਨਾ ਟੈਨਸ਼ਨ ਲੈ, ਸ਼ੁਕਰ ਕਰ ਕੇ ਰੱਬ ਦੀ ਘੜੀ ਨੂੰ।
ਤੇ ਚੱਲ ਫਿਰ ਗੱਲ ਬਣ ਗਈ ਹੈ ਨਾ, ਮੈਂ ਦੱਸਦੀ ਹੁਣ। ਹੁਣ ਇਹਨਾਂ ਨੂੰ ਜੋੜੇ ਨੂੰ ਘੱਲ ਦੇ। ਜਿੱਦਣ ਦੀ ਤੇਰੀ ਮਰੀ ਦੀ ਖਬਰ ਸੁਣੀ ਨਾ ਉਹਨਾਂ ਨੇ, ਉਦੋਂ ਦੇ ਇਹਨਾਂ ਨੇ ਫੋਨ ਨਹੀਂ ਉਹਨਾਂ ਨੂੰ ਕੀਤਾ। ਉਹ ਫੋਨ ਮੇਰੇ ਫੋਨ ਤੇ ਫੋਨ ਲਾਈ ਜਾਂਦੇ ਆ। ਤੇ ਜੇ ਕਿਤੇ ਇੱਥੇ ਉਹ ਆ ਗਿਆ ਤੇ ਫਿਰ ਤੈਨੂੰ ਪਤਾ ਪੁਰਾਣੀ ਨਾਲ ਖੜਦਾ, ਫਿਰ ਤੂੰ ਵੀ ਹੱਥ ਜੋੜਦੀ ਹੋਣੀ, ਗੁਰਪਿੰਦਰਾ ਬਹਿ ਜਾ ਠੰਡਾ ਹੋ, ਤੇ ਉਹਨੇ ਨਹੀਂ ਠੰਡਾ ਹੋਣਾ, ਉਹ ਤੇ ਹੁਣ ਤਪਿਆ ਪਿਆ ਹੋਣਾ ਤੰਦੂਰ ਵਾਂਗੂ।
ਨਹੀਂ, ਮੇਰੀ ਗੱਲ ਸੁਣ, ਪਹਿਲੀ ਤੇ ਗੱਲ ਵੀ ਅਸੀਂ ਚਾਅ ਨੂੰ ਆਏ, ਤੁਸੀਂ ਸੱਦਿਆ ਤੇ ਅਸੀਂ ਆਏ, ਤੇਰੇ ਕੰਮਾਂ 'ਚ ਤੁਰੇ ਫਿਰਦੇ ਆ। ਤੇ ਹੁਣ ਮੈਂ ਇਕੱਲੀ ਨਹੀਂ ਜਾਣਾ, ਨਾ ਨਾ
ਤੇ ਹੋ ਗਿਆ।
ਨਾਲੇ ਮੇਰੀ ਗੱਲ ਸੁਣ, ਅਜੇ ਤੇ ਮੈਂ ਆਈ ਆ, ਅਸੀਂ ਮਾਵਾਂ ਧੀਆਂ ਨੇ ਨਾ ਬੈਠੀਆਂ ਨਾ ਖਲੋਤੀਆਂ ਨਾ ਕੋਈ ਗੱਲ ਨਾ ਬਾਤ, ਤੇ ਕਿੱਦਾਂ ਘੱਲਦਾ ਮੈਂ ਐਡੀ ਛੇਤੀ?
ਨਾ ਨਾ। ਹਾਂ, ਮੈਂ ਰਾਤ ਹੀ ਨਾ ਤੁਰ ਪਾਂ, ਰਾਤ ਹੀ ਨਾ ਤੁਰ ਪਾਂ, ਜਾਣਾ ਹੀ ਆ, ਸਾਨੂੰ ਵੀ ਪਤਾ ਸਾਡਾ ਘਰ ਜਾਣਾ ਵਾ। ਦੂਜੀ ਗੱਲ ਸੁਣ ਲਾ, ਗੱਲ ਤੇ ਤੇਰੀ ਵੀ ਠੀਕ ਵਾ ਵੀ ਜਾਣਾ ਚਾਹੀਦਾ, ਪਰ ਕੱਲਿਆਂ ਨਹੀਂ ਜਾਣਾ, ਨਾਲ ਜਾਏਂਗੀ, ਛੱਡ ਕੇ ਆਏਂਗੀ।
ਪਖੰਡ ਕਰਦੀ ਕੱਡੇ।
ਤੈਨੂੰ ਪਤਾ ਤੇਰੇ ਭਾਈ ਦੇ ਸੁਭਾਅ ਦਾ।
ਕੌਣ ਆ? ਕੌਣ ਆ?
ਮੇਰੀ ਭਰਜਾਈ ਜਿਹਦੇ ਪਿੱਛੇ ਅਸੀਂ ਮਰਨ ਮਾਰਨ ਤੱਕ ਗਏ।
ਮੈਂ ਨਹੀਂ ਜਾਣਾ, ਮਾਤਾ ਲੈ ਜਾ ਆਪਣੀ ਨੂੰ।
ਕੋਈ ਨਹੀਂ, ਕਾਗਜ਼ ਸਾਡੇ ਕੋਲ ਹੀ ਆ।
ਕਾਗਜ਼ ਸਾਡੇ ਕੋਈ ਆ, ਕਾਗਜ਼ ਸਾਡੇ ਕੋਲ।
ਨਾ ਜਾ, ਨਾ ਜਾ, ਸਾਡੀ ਪੈਲੀ।
ਤੇ ਨਾਲੇ ਮੰਮੀ ਗੱਲ ਸੁਣ ਲੈ ਮੇਰੀ, ਵੇਖੋ ਸੌ ਹੱਥ ਰਿੱਸਾ ਤੇ ਸਿਰੇ ਤੇ ਗੰਢ, ਘੁਮਾ ਫਿਰਾ ਕੇ ਗੱਲ ਤੇ ਮੈਨੂੰ ਜ਼ਿਆਦਾ ਕਰਨੀ ਨਹੀਂ ਆਉਂਦੀ। ਮੇਰਾ ਸੁਭਾਅ ਵਾ ਗੱਲ ਸਿੱਧੀ ਮੂੰਹ ਤੇ ਮਾਰਨੀ, ਐਵੇਂ ਲਾ ਲਾ ਕੇ ਜੇ ਉਧਰ ਉਧਰੋਂ ਕਰੀ ਜਾਣੀਆਂ। ਇਹਦਾ ਕੰਮ ਗਿਆ ਵਾ ਹੋ, ਇਹਦਾ ਹਿੱਸਾ ਇਹਨੂੰ ਮੈਂ ਅਸੀਂ ਦਵਾਤਾ ਤੇ ਸਾਡਾ ਸਾਨੂੰ ਉਦਾਂ ਦੇ ਦਿਓ। ਅਸੀਂ ਨਹੀਂ ਚਾਹੁੰਦੇ ਵੀ ਇਹਦੇ ਵਾਂਗੂ ਲੈ ਕੇ ਜਾਈਏ ਜਿੱਦਾਂ ਇਹ ਲੈ ਕੇ ਆਈ ਆ। ਮੈਂ ਆਪਣੇ ਭਰਾ ਦੀਆਂ ਰਗਾਂ ਤੇ ਨਹੀਂ ਦਾਤਰ ਧਰ ਸਕਦੀ।
ਮਾਤਾ ਕਿੱਦਾਂ ਕਰਨੀ ਆ?
ਕਰਦਾ ਕੀ ਕਰਨੀ ਆ, ਆਪਣਾ ਹੱਕ, ਸਾਡਾ ਹੱਕ ਤਾਂ ਇੱਥੇ ਰੱਖ।
ਤੇ ਉਹ ਤੇ ਤੇਰੀ ਮੰਮੀ ਤੇ ਬੋਲੀ ਨਹੀਂ, ਉਹਨੇ ਨੀ ਦੇਣਾ। ਨਹੀਂ
ਮੰਮੀ
ਨਹੀਂ, ਕੋਈ ਨੀ, ਕਰਦੇ ਸਲਾਹ, ਦੇਣਾ ਕਿਉਂ ਨਹੀਂ, ਕਰ ਸਲਾਹ ਕਰਾਂਗੇ।
ਲੈ ਬੋਲੀ ਕਿਉਂ ਨਹੀਂ? ਉਹਨੂੰ ਕਿਹਾ ਜ਼ੁਬਾਨ ਨਹੀਂ ਲੱਗੀ, ਉਹਦੇ ਅੱਧਾ ਸੋਚੀ ਪੈਣ ਡਈ।
ਸਲਾਹ ਕਾਦੀ? ਸਲਾਹ ਕਾਦੀ? ਸਲਾਹ ਹੋਈ ਆ।
ਮਾਤਾ ਕੀ ਫਾਇਦਾ ਹੋਇਆ? ਮੈਂ ਉਧਰੋਂ ਇੱਕ ਪੈਲੀ ਲੈ ਕੇ ਆਈ ਆ ਤੇ ਮੈਂ ਹਾਂ ਹੀ ਮੇਰੇ ਇੰਨੇ ਕਿੱਲੇ ਆ ਜਾਣੇ।
ਤੇ ਤੇਰੀ ਦਾ ਰੇਟ ਪਤਾ ਕਿੰਨਾ ਵਾ? ਤੇਰੀ ਪੈਲੀ ਦਾ ਰੇਟ ਪਤਾ ਕਿੰਨਾ?
ਭੈਣੇ ਪੈਲੀ ਤੂੰ ਇੱਕ ਹੀ ਲੈ ਕੇ ਆਈ, ਪਰ ਲੱਖਾਂ ਦੀ ਲੈ ਕੇ ਆਈ ਆ।
2 ਕਿੱਲਿਆਂ ਦੇ ਬਰਾਬਰ ਆ।
ਹਾਂ, ਦੋਵਾਂ ਕਿੱਲਿਆਂ ਦੇ ਬਰਾਬਰ, ਚਵਾਂ ਦੁਕਾਨਾਂ ਦੇ ਬਰਾਬਰ, ਇੱਕ ਪੂਰੀ ਕੋਠੀ ਦੇ ਬਰਾਬਰ। ਤੂੰ ਤਾਂ ਪਤਾ ਨਹੀਂ ਕੀ ਕੁਛ ਲੈ ਕੇ ਆਈ, ਸਾਰਾ ਕੁਛ ਮਿਲਾ
ਕੋਈ ਸਮਝ ਨਹੀਂ ਆਉਣ ਡਿਆ।
ਹਾਂ,
ਹਨਾ।
ਮਾਤਾ ਫੇਰ ਵੇਖ ਲਾ, ਪੈਲੀ ਲੈ ਜਾ ਤੇ ਫਿਰ ਮਰਨ ਜੰਮਣ ਖਤਮ ਹੋ ਜਾਂਦੇ ਜਦੋਂ ਧੀਆਂ ਪੈਲੀ ਲੈ ਜਾਂਦੀਆਂ ਵਾ।
ਹਾਂ, ਹਾਏ ਹਾਏ ਨੀ, ਇੰਨੀ ਬੇਦਰਦੀ ਤੂੰ, ਇੰਨਾ ਤੇਰਾ ਦਿਲ।
ਅਸੀਂ ਤੇ ਪਿਆਰ ਨਾਲ ਖਾਂਦੇ ਆ।
ਤੇ ਫਿਰ ਏਦਾਂ ਹੀ ਜਦੋਂ ਤੁਸੀਂ ਹਿੱਸਾ ਹੀ ਲੈ ਜਾਣਾ ਤੇ ਫਿਰ
ਮੇਰੀ ਸੁਣ ਗੱਲ, ਉਹਨਾਂ ਤਾਂ ਦਿੱਤੀ ਆ ਲੜ ਭਿੜ ਕੇ ਤੇ ਆਪਾਂ ਤਾਂ ਸਹਿਮਤੀ ਨਾਲ ਦੇਣੀ ਆ।
ਹਾਂ,
ਸਹਿਮਤੀ ਨਾਲ ਮਾਤਾ ਤੂੰ ਦੇਣੀ ਹੋਊਗੀ, ਮੇਰੇ ਤਾਂ ਘਰੋਂ ਜਾਣ ਡਈ ਆ।
ਤੇ ਮੇਰੀ ਮਾਂ ਨੇ ਦੇਣੀ ਆ, ਤੁਹਾਡਾ ਥੋੜਾ ਹਿੱਸਾ ਮੈਂ ਲੈ ਜਾਣਾ ਖੋ ਕੇ, ਮਾਂ ਨੇ ਦੇਣਾ, ਮੇਰਾ ਹੱਕ ਦੇਣਾ ਮੇਰੇ ਪਿਓ ਦਾ।
ਤੇ ਸੁਣ ਵੇ ਸੁਣ ਲੈ ਵੇ ਮਰੀ ਜਾਣਾ ਪਿਓ ਦਾ ਹਿੱਸਾ, ਤੇ ਫਿਰ ਕੱਲ ਨੂੰ ਲੋਹੜੀਆਂ ਦੀਵਾਲੀਆਂ ਡੀਕੇਗੀ, ਉਹ ਨਹੀਂ ਫਿਰ ਆਉਣੀਆਂ ਫਿਰ ਜਦੋਂ ਪੈਲੀ,
ਨਾ ਆਵੀਂ, ਮੈਂ ਦਾੜਾਂ ਦੁਖਦੀਆਂ, ਨਾ ਮੈਂ ਮਿੱਠਾ ਖਾਣਾ ਤੇ ਨਾ ਮੈਂ ਮਿੱਠਾ ਖਾਣਾ ਤੇ ਨਾ ਮੈਂ ਕੋਈ ਡੋਡੀਆਂ ਖਾਧੀਆਂ ਜਾਂਦੀਆਂ।
ਨਹੀਂ ਕੋਈ ਨੀ, ਜਿੰਨਾ ਚਿਰ ਮੈਂ ਹੈਗੀ ਮੈਂ ਦੇ ਆਇਆ ਕਰੂੰਗੀ।
ਮੇਰੀਆਂ ਲੋਹੜੀਆਂ ਦੀਵਾਲੀਆਂ ਕੋਈ ਨਹੀਂ, ਮੈਂ ਤੇ ਦਾੜ ਅੱਗੇ ਗੋਲ ਗੋਲ ਪੀੜ ਕਰਦੀ।
ਤੇ ਫਿਰ ਅਸੀਂ ਨਾ ਆਇਆ ਕਰੀਏ।
ਆਓ ਜਾਓ ਸੱਤ,
ਨਹੀਂ ਅਸੀਂ ਨਹੀਂ ਆਉਣਾ ਨਾ ਫਿਰ ਮਰਨ
ਚੱਲ ਤੁਸੀਂ ਨਾ ਆਓ, ਅਸੀਂ ਆ ਜਾਇਆ
ਤੁਹਾਡੀ ਮਰਜ਼ੀ,
ਜਿਹੜੀ।
ਕਰਾਂਗੇ,
ਤੁਹਾਡੀ ਮਰਜ਼ੀ। ਜਦੋਂ ਤੇਰੇ ਤੇ ਕੱਲ ਨੂੰ ਕੋਈ ਬਣੀ ਨਾ, ਫਿਰ ਸਾਨੂੰ ਨਾ ਕਹੀਂ ਵੀ ਆ।
ਤੇ ਫਿਰ ਮੈਂ ਤੇ ਲੈਣੀ ਨਹੀਂ ਪੈਲੀ, ਮੈਂ ਤੇ ਏਦਾਂ ਹੀ ਕਾਗਜ਼ ਫੜਾ ਦੋ ਮੇਰਾ, ਤੂੰ ਆਪਣੀ ਮਾਂ ਕੋਲ ਲੈਣੀ ਲੱਲਾ ਤੇ ਮੈਂ ਆਪਣੇ ਪੇਕੇ ਜਾਨੀ ਆ।
ਚੱਲ ਤੂੰ ਨਹੀਂ ਲੈਣੀ, ਗੱਲ ਸੁਣ,
ਅਸੀਂ ਲੈ ਜਾਂਦੇ ਆ।
ਆਹ ਮੈਂ ਉਥੋਂ ਤੇ ਮੈਂ ਆਖਿਆ ਸੀ ਆ ਤੇਰੀ ਮਾਂ ਹੀ ਆਂਦੀ ਸੀ ਵੀ ਉਹਨੂੰ ਛੱਡ, ਮੇਰੇ ਸ਼ੇਰ ਜਵਾਨ ਨੂੰ ਤੇਰੇ ਨਾਲ ਜਾਂਦਾ ਵਾ, ਮੈਂ ਤੇ ਕੱਲੀ ਨਾ।
ਜੇ ਤੂੰ ਨਹੀਂ ਲੈਣੀ ਤੇ ਮੇਰਾ ਮੁੰਡਾ ਮਰਵਾਉਣ ਤੱਕ ਕਿਉਂ ਗਈ ਆਂ? ਗੋਰਿਆ ਏਦਾਂ ਕਰ, ਜਿਹੜਾ ਕਾਗਜ਼ ਵਾ ਨਾ ਉਹ ਲੈ ਕੇ ਤੇ ਸਵੇਰੇ ਦੇ ਪੇਕੇ ਪਹੁੰਚੇ, ਸਾਨੂੰ ਕੀ ਲੋੜ ਬੁੜੇ ਬਣਨ ਦੀ। ਕਹਿ ਦਾਂਗੇ ਵੀ ਦਵਿੰਦਰ ਦਾ ਦਿਲ ਪਿਘਲ ਆਇਆ, ਉਹਨੇ ਨਹੀਂ ਲੈਣੀ।
ਨਾ ਨੀ, ਏਦਾਂ ਨੀ ਕਰਨੀ, ਮਾਂ ਸਾਡੇ ਹੱਥ ਆਇਆ।
ਮੰਮੀ ਤੈਨੂੰ ਕੀ ਲੋੜ ਆ, ਤੂੰ ਕਿੱਲਾ ਵਾਹੁਣਾ ਵਾ?
ਚੱਲ ਇੰਨਾ ਕੋ ਹੋ ਗਿਆ, ਮੇਰੀ ਸੁਣ ਗੱਲ, ਇੰਨਾ ਕੋ ਉੱਥੇ ਹੋ ਗਿਆ, ਲਾਲਾ ਲਾਲਾ ਵੀ ਹੋ ਗਈ, ਲੋਕਾਂ ਨੂੰ ਵੀ ਪਤਾ ਲੱਗ ਗਿਆ, ਤੇ ਹੁਣ ਅਸੀਂ ਫੇਰ ਇਹਨਾਂ ਨੂੰ ਵਾਪਸ ਦਈਏ।
ਜਦੋਂ ਲੈਣ ਵਾਲੀ ਕਹਿਣ ਡਈ ਮੈਂ ਨਹੀਂ ਲੈਣਾ ਤੇ ਅਗਲਿਆਂ ਦੇ ਮੋਹਰਾਂ ਅਸੀਂ ਕਿਉਂ ਬੁਰੇ ਬਣੀਆਂ? ਬੜੀ ਸਾਰੀ ਦੁਨੀਆ ਨੂੰ ਪਤਾ, ਮੈਂ ਨੀ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਨਾ ਵੀ ਦਵਿੰਦਰ ਦੀ ਨਨਾਣ ਆਈ ਓ ਕਬਜ਼ਾ ਲੈਣ।
ਆ ਵੇਲਾ ਜਲੂਸ ਕੱਢ ਦੇ।
ਦਵਿੰਦਰ ਤੂੰ ਦਿਲ ਚ ਨਾ ਕਰ, ਕੋਈ ਨਹੀਂ, ਅਸੀਂ ਇਹਨੂੰ ਕਿਤੇ ਸਾਰੀ ਦੇ ਦੇਣੀ ਆ, ਹਿਸਾਬ ਦੀ ਦੇਣੀ ਆ।
ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ ਵੀ ਜੇ ਹੁਣ ਤੁਸੀਂ ਮੈਨੂੰ ਢਾਹ ਢਾਹ ਮਾਰਨ ਡੇ।
ਤੈਨੂੰ ਨੀ ਸਮਝ ਆਉਣਾ ਕੋਈ, ਜਾ ਕੇ ਚਾਹ ਬਣਾ, ਚਾਹ ਬਣਾ ਜਾ।
ਮੈਂ ਇੱਕ ਪੈਲੀ ਲਿਆਈ ਆ, ਪੈਲੀ ਦੀ ਮਾਲਕਣ ਬਣੀ ਇੱਕ ਦੀ, ਤੇ ਹੱਲੇ ਵੀ ਢਾਹ ਢਾਹ ਮਾਰਦੇ। ਤੇ ਜਿੱਦਣ ਮੈਂ ਕਿਤੇ ਤੁਸੀਂ ਇੱਥੇ ਲੜ ਲੁੜ ਪਏ ਮੇਰੇ ਨਾਲ ਤੇ ਮੈਂ ਕਿੱਥੇ ਜਾਣਾ? ਕਿਹੜੇ ਮੇਰੇ ਨਾ ਮੇਰੀ ਮਾਂ, ਨਾ ਮੇਰੀ
ਲੈ
ਇਹ ਬਲਸ਼ਨੀ ਕੋ ਇਹੋ ਕੋਈ ਇਹਦੇ ਕੋਈ
ਭਰਜਾਈ, ਨਾ ਭਰਾ।
ਆ
ਹਾਂ, ਢਾਹ ਢਾਹ ਕਮਾਂਡ ਤੇਰੇ ਨਾਲ ਤਾਂ ਅਸੀਂ ਸਹਿਮਤ ਹਾਂ ਮਾਵਾਂ ਧੀਆਂ
ਜਾਂ ਤੇ ਇਹਨੇ।
ਟਾਈਮ ਆਈ ਤੇ ਨਾ ਗਏ ਕਿੱਥੋਂ ਤੱਕ ਮਨ ਮਰਾਉ ਤੱਕ ਅਸੀਂ ਗਏ
ਹੈਂ।
ਹਾਂ, ਇਹ ਐਵੇਂ ਆਂਦੇ, ਇਹੋ ਜਿਹੇ ਬੰਦੇ ਦਾ ਸਾਥ ਕਦੀ ਨਹੀਂ ਦੇਣਾ ਚਾਹੀਦਾ।
ਆ। ਨਹੀਂ ਯਾਰ, ਐਵੇਂ ਏਦਾਂ ਰਿਸਕ ਲਿਆ।
ਚੱਲ ਖਲੋ, ਇੱਕ ਗੱਲ ਕਰ ਲੈਂਦੇ ਮਾਤਾ ਨਾਲ। ਮਾਤਾ ਉਰੇ ਸਾਡੀਆਂ ਇੰਨੀਆਂ ਪੈਲੀਆਂ ਪਾਣੀਆਂ, ਨੌ ਸੱਸ ਲਾਵਾਂਗੇ ਪਾਵਾਂਗੇ, ਨਾਲੇ ਕੈਂਠਾ ਬਣਾਵਾਂਗੇ ਦੋਵੇਂ ਜਣੇ, ਚੰਗਾ।
ਠੀਕ ਆ,
ਆ ਕੋਈ ਨੀ ਗੱਲ ਕੀਤੀ ਮਾਤਾ ਨਾਲ ਮੈਂ
ਕੀ ਗੱਲ ਕੀਤੀ ਆ?
ਓਦਾਂ ਹੀ ਕੀਤੀ ਕੋਈ ਵਿਹਾਰੀ ਆ ਨਾ ਉਹ ਸੱਸ ਦੀ,
ਵਿਹਾਰੀ ਨਾ ਸੱਸ ਵੀ ਸਾਡੀ।
ਗੋਰਿਆ ਪਾ ਕੱਪੜੇ ਚੱਲੀਏ, ਮਾਵਾਂ ਇੱਕ ਮਾਵਾਂ ਹੋ ਜਾਂਦੇ, ਬਾਕੀਆਂ ਨੂੰ ਕੀ ਕਹਿਣਾ ਇੱਥੇ।
ਚੱਲ
ਚਾਹ ਘੁੱਟ ਦੇ ਦੇ, ਝੁਲਸ ਲਈ ਆ ਕਿ ਏਦਾਂ ਨਿਕਲ ਜੀਗਾ ਹੁਣ?
ਹੁਣੇ ਚੱਲ ਜਾਣਾ ਇਹ ਵੇਲੇ ਹੀ ਹੁਣ।
ਚੱਲ ਬਣਾ ਦਿੰਦੇ,
ਚੱਲੇ।
ਚੱਲ ਜਾਣਾ, ਸਾਡਾ ਇੱਥੇ ਕੀ ਆ।
ਜਾ ਲੈਣ ਦੇ ਮਾਤਾ।
ਤੁਸੀਂ ਕੰਨਾਂ 'ਚ ਕੰਨ ਮੂੰਹਾਂ 'ਚ ਮੂੰਹ ਪਾ ਪਾ ਗੱਲਾਂ ਕਰ ਲਓ ਨਾ, ਅਸੀਂ ਕੰਨ ਵਿੱਚ ਕਬਾਬ 'ਚ ਹੱਡੀ ਵਰ ਕੇ ਬੈਠੇ ਆ।
ਕੀ ਆਂਦੀ? ਕੀ ਆਂਦੀ? ਦੱਸ ਦੱਸ ਕੀ ਆਂਦੀ?
ਤੇ ਮਰ ਜਾ ਬਿਲਖਤ ਮੇਰੇ,
ਵੇ ਮੜੋੜ ਇਹਦੀਆਂ ਤੋੜ ਦੇ ਭਾਵੇਂ, ਹੁਣ ਨੀ ਮੈਂ ਕਹਿਣਾ ਇਹਨੂੰ।
ਦੱਸ ਕੀ ਆਂਦੀ? ਦੱਸ ਦੱਸ ਕੀ ਆਂਦੀ? ਦੱਸ ਕੀ ਆਂਦੀ?
ਮੈਂ ਹਟ ਜਾ ਉਤਰਿਆ ਮੇਰੇ।
ਮੜੋੜ ਮੜੋੜ ਸਾਰੀ ਮੜੋੜ ਦੇ ਭਾਵੇਂ।
ਹਾਏ,
ਦੱਸ ਕੀ ਆਂਦੀ? ਦੱਸ ਦੇ।
ਦੱਸਦੀ ਆ, ਚਾਹ ਬਣਾਉਣ ਜਾ ਲੈ।
ਹਾਏ ਦੱਸ ਦੇ, ਏਡੀ ਅੰਤਰੀ ਤੂੰ ਦੱਸ
ਚੱਲ ਤੇ ਗਈ। ਦੱਸ ਕੀ ਆਂਦੀ ਆ?
ਕੀ ਆਂਦੇ ਕੰਨ
ਸੁਣ ਲੈ ਲਵੇ।
ਉਹ ਨਹੀਂ ਸੁਣਦੀ।
ਨਹੀਂ ਸੁਣ।
ਆਂਦੀ ਨਾ ਕਿ ਦੇਣੀ ਕਿ ਦੇਣੀ ਨਾ।
ਅੱਛਾ ਤੇ ਤੂੰ ਵੀ ਕਹੀ ਜਾ ਵੀ ਨਹੀਂ ਦਿੱਤੀ ਨਹੀਂ ਦਿੱਤੀ ਤੇ ਗੁੱਠਾ ਵਿੱਚ ਵਿੱਚ ਲਾ ਦੇ।
ਤੇ ਤਾਈਆਂ ਤਾਂ ਮੈਂ ਕਹਿਣ ਡਈ, ਤੁਸੀਂ ਤੇ ਆਹ ਤੇ ਸਦਾਈ ਅੰਤਰਾ
ਇਹ ਤੋਂ ਵੀ ਸੱਚੀ ਰਹਿ, ਇਹ ਤੋਂ ਵੀ ਸੱਚੀ, ਇਹ ਤੋਂ ਵੀ ਸੱਚੀ ਰਹਿ ਤੇ ਗੁੱਠਾ ਲਾ ਕੇ ਤੇ ਗਾਂਹ ਆਪਣਾ ਕੰਮ ਨਿਬੇੜ।
ਮੈਨੂੰ ਕੀ ਪਤਾ ਏਦਾਂ ਵਾ, ਤੂੰ ਰਲ ਗਈ ਮੇਰੇ ਨਾਲ।
ਹਾਂ ਵੇਖ ਤੇਰੇ ਸਾਹਮਣੇ ਹੁਣੇ ਵੇਖ ਲੈ ਇੰਨਾ ਕੋਈ ਕਰਦੀ, ਕੱਲ ਨੂੰ ਤੂੰ ਅੱਖਾਂ ਮੀਟ ਗਈ ਤੇ ਸਾਨੂੰ ਕਿੰਨੇ ਪੁੱਛਣਾ ਵਾ?
ਜਿੱਦਾਂ ਨਾ ਫੜ ਦੜ ਕੇ ਉੱਥੇ ਲਵਾ ਲਿਆ।
ਸਾਡੇ ਤੇ ਇੰਨੇ ਗੇੜੇ ਮਾਰੇ ਖੂਹ ਚ ਪੈ ਗਏ ਕਿ ਨਹੀਂ?
ਨਹੀਂ ਮਿਲ ਜੂਗੀ, ਹੌਸਲਾ ਰੱਖ।
ਮਿਲ ਜੂਗੀ ਨੀ ਦੋ ਲੈਣੀ ਆ ਹੁਣ ਨਾ ਲਈ ਤੱਤੇ ਤੱਤੇ ਘਾਹ ਤੇ ਫਿਰ ਕਦੇ ਦੇਣੀ ਆ?
ਇਹ ਸੌਖੀ ਬਣ ਜਾਣੀ ਆ। ਚੁੱਲ੍ਹੇ ਤੇ ਮੈਂ ਲੰਗਰ ਲਾਉਣ ਨੂੰ ਰੱਖਿਆ ਵੀ ਚੱਲ ਮੈਂ ਰੋਟੀ ਲਾ ਕੇ ਖਵਾਉਣੀ ਇਹਨਾਂ ਨੂੰ। ਹੁਣ ਚੁੱਲ੍ਹੇ ਤੇ ਸਾਰਾ ਫਰਾਈ ਪੈਨ ਕਾਲਾ ਹੋ ਜਾਣਾ, ਸਿਲੰਡਰ ਭਰਾਉਣ ਦਾ ਇਹਨੂੰ ਪਤਾ ਨਹੀਂ ਆ। ਕਾਹਦੀ ਹਾਂ ਕਰਤੀ ਪੈਲੀ ਦੀ, ਇਹ ਤੇ ਹੁਣ ਜੋਗ ਵਾਂਗੂ ਚੰਬੜ ਹੀ ਗਏ ਆ। ਮੈਂ ਤੇ ਬਿਪਤਾ ਹੀ ਪਾ ਲਈ ਆ। ਕੀ ਕਰਾਂ ਜੇ ਮੈਂ ਆਪਣੇ ਮਾਂ ਪਿਓ ਕੋਲ ਪੈਲੀ ਲੱਲੀ, ਸਾਰੀ ਉਮਰ ਦੇ ਮਾਪੇ ਪੇਕੇ ਮੇਰੇ ਸੁੱਟ ਜਾਣੇ ਆ, ਤੇ ਕੀ ਫਾਇਦਾ ਹੋਇਆ ਮੈਨੂੰ ਉਧਰੋਂ ਪੈਲੀ ਲਿਆਂਦੇ ਦਾ? ਹੁਣ ਕਿੱਲਾ ਮੇਰੇ ਕੋਲ ਇਹ ਪਾਲਣ ਡਏ ਆ, ਮੈਂ ਤਾਂ ਕਸੂਤੀ ਫਸ ਗਈ ਆ।
ਮੰਮੀ ਲੱਗਦੀ ਉਦਾਂ ਤੈਨੂੰ ਨੀ, ਤੂੰ ਵੀ ਬੜੀ ਢੀਠ ਆ।
ਕਿਉਂ ਤੈਨੂੰ ਕੀ ਦੌਰਾ ਪੈ ਗਿਆ ਵੇ?
ਪਿਓ ਦਾ ਫੋਨ ਸਵੇਰ ਦਾ 10-11 ਵਾਰ ਆ ਗਿਆ, ਉਹ ਤੇ ਮੈਂ ਸਾਇਲੈਂਟ ਕਰੀ ਜਾਂਦਾ।
ਤੇ ਮਰ ਜਾਣਿਆ ਚੁੱਕਣਾ ਕਿਉਂ ਨਹੀਂ ਸੀ? ਚੁੱਕ ਲੈਂਦਾ ਤੇ ਚੁੱਕ ਕੇ ਬਹਾਨਾ ਲਾ ਦਿੰਦਾ ਕੋਈ।
ਪੀਵਾ ਨਾ ਲਾਉਂਦਾ ਆਪ ਗੱਲ ਕਰ, ਆਪ ਤੈਨੂੰ ਉਹ ਬਲੌਗ ਚ ਪਾਇਆ ਵਾ। ਚੁੱਪ ਕਰਕੇ ਤੇ ਚੱਲੀਏ, ਜੋ ਇੱਥੇ ਆ ਗਿਆ ਨਾ ਤੇ ਸਿਆਪੇ ਪੈ ਜਾਣੇ ਹੀ।
ਫਿਰ ਚੱਲ ਜਾਂਦੇ ਆ। ਮੈਂ ਉਹ ਤੇ ਕਹਿਣ ਡਈ ਵੀ ਤੇਰੀ ਮਾਮੀ ਨੂੰ ਨਾਲ ਲੈ ਜਾਈਏ, ਤੇ ਜਾਂਦਿਆਂ ਉਹਨੇ ਡਹਿ ਪੈਣਾ ਬੋਲਣਾ, ਤੈਨੂੰ ਪਤਾ ਹੀ ਆ। ਜਦੋਂ ਇੱਕ ਵਾਰੀ ਅਸੀਂ ਉੱਥੇ ਚੱਲ ਗਏ ਨਾ, ਠੰਡਾ ਹੋ ਗਿਆ, ਫਿਰ ਨੀ ਉਹਨਾਂ ਕੁਛ ਵੀ ਕਹਿਣਾ।
ਤੇ ਜਾਊਗੀ ਜਾਊਗੀ ਜਾਊਗੀ, ਉਹਨਾਂ ਵੇਖੀ ਜਾਂਦੀ।
ਜਾਊਗੀ, ਇਹਨੂੰ ਨਾਲ ਖੜਾਂਗੇ ਤੇ ਇਹਦੀ ਸ਼ਰਮ ਨੂੰ ਮਾਤਾ ਵੀ ਚੁੱਪ ਕੀਤੀ ਰਹੂਗੀ, ਨਹੀਂ ਤੇ ਉਹਨਾਂ ਤਾਂ ਹੈਂਚ ਹੈਂਚ ਕਰਕੇ ਪਏ ਨਾ।
ਹਾਂ, ਨਹੀਂ ਨਹੀਂ,
ਅਸੀਂ ਟਰਾਲੀ ਆਖੀ, ਅਸੀਂ ਜਨਾਨੀਆਂ ਆਖੀਆਂ, ਅਜੇ ਤੇ ਉੱਥੇ ਆਂਢ ਗੁਆਂਢ ਜਿਹੜਾ ਨਾ ਖੱਤਿਆ ਉਹਨਾਂ ਨੂੰ ਮੈਨੂੰ ਪਤਾ ਨਹੀਂ ਕੀ ਕੀ ਕਹਿਣਾ ਪੈਣਾ ਵਾ। ਹੁਣ ਉੱਥੇ ਇਹੋ ਜਾ ਕੇ ਕਹੀਂ ਸਾਰਿਆਂ ਨੂੰ ਵੀ ਨਾਨੀ ਸਾਡੀ ਮਹਾਂ ਗਾੜੀਆਂ ਹੋ ਕੇ ਮੁੜੀ ਆ, ਮਹਾਂ ਬਚੀ, ਅਸੀਂ ਤਾਂ ਨਹੀਂ 4 ਦਿਨ ਆਏ।
ਕਹਿਣਾ ਗਈ ਸੀ। ਹਾਂ,
ਠੀਕ ਆ, ਇਹ ਨਾ ਜਾ ਕੇ ਕਹਿਣ ਲੱਗ ਵੀ ਉਹ ਤੇ ਚੰਗੀ ਭਲੀ, ਸਾਨੂੰ ਗਲਤੀ ਲੱਗ ਗਈ, ਅਸੀਂ ਤਾਂ ਉੱਥੇ ਗਏ ਹਾਂ।
ਨਹੀਂ ਨਹੀਂ, ਠੀਕ ਆ।
ਲੈ ਚੰਗਾ ਹੋਇਆ ਇਹਨਾਂ ਦਾ ਫੋਨ ਆ ਹੀ ਗਿਆ। ਹੈਲੋ।
ਉਹ ਯਾਰ ਇੰਨਾ ਟਾਈਮ ਫੋਨ ਚੁੱਕਣ ਤੇ।
ਕੁਝ ਨਹੀਂ, ਮੈਂ ਕੰਮ ਕਰਨ ਡਈ ਹਾਂ, ਚੌਂਕੇ 'ਚ ਫੁਲਕੇ ਲਾਉਣ ਲੱਗੀ ਹਾਂ। ਹੋਰ ਸੁਣਾਓ ਤੁਸੀਂ, ਕੀ ਹਾਲ ਜੇ ਤੁਹਾਡਾ?
ਅੱਛਾ, ਵਧੀਆ ਠੀਕ ਆ। ਉਹ ਮੇਰਾ ਹਾਲ ਠੀਕ ਆ, ਮੇਰੇ ਹਾਲ ਨੂੰ ਗਿਆ। ਤੂੰ ਦੱਸ ਆਪਣਾ ਕੀ ਹਿਸਾਬ ਕਿਤਾਬ ਆ ਤੇ ਮਾਤਾ ਕਿੱਥੇ ਆ, ਕੀ ਕਰਨ ਡਈਆਂ ਹੋ ਤੁਸੀਂ?
ਕੁਝ ਨਹੀਂ, ਮਾਤਾ ਵੀ ਘਰੇ ਹੀ ਆ। ਸਾਡੇ ਹਾਲ ਕੀ ਪੁੱਛਣੇ ਤੁਸੀਂ, ਮੈਨੂੰ ਤਾਂ ਤੁਹਾਡਾ ਫਿਕਰ ਪਿਆ, ਤੁਸੀਂ ਠੀਕ ਜੇ?
ਮੈਨੂੰ ਕੀ ਹੋਣਾ ਸੀ ਦੱਸ, ਮੈਂ ਤੇ ਘਰੋਂ ਬਾਹਰ ਆ ਤੇ ਮੈਂ ਤੇ ਆਪਣਾ ਕਰ ਹੀ ਲੈਣਾ। ਤੂੰ ਆਪਣਾ ਦੱਸ, ਮੇਰੀ ਨਾ ਛੱਡ ਦੂੰ, ਮੇਰੇ ਨਾਲ ਨਾ ਟੈਨਸ਼ਨ ਲੈ ਤੂੰ।
ਅਸੀਂ ਵੀ ਠੀਕ ਆ। ਆਈਆਂ ਸੀ, ਉਹਦੀ ਨਨਾਣ ਵੀ ਨਾਲ ਆਈ ਸੀ ਤੇ ਆਪ ਵੀ ਆਈ ਸੀ ਦਵਿੰਦਰ ਦੋਤੇ ਨੂੰ ਲੈ ਕੇ, ਨਾਲ ਪੁਲਿਸ ਲਿਆਈਆਂ ਸੀ।
ਹੂੰ।
ਬੜਾ ਰੌਲਾ ਰੱਪਾ ਪਿਆ, ਬੜਾ ਕੁਝ ਹੋਇਆ, ਸਾਈਨ ਕਰਾ ਕੇ ਲੈ ਗਈਆਂ ਵਾ ਕਾਗਜ਼ ਕੋਰੇ ਤੇ ਸਾਡੇ ਕੋਲੋਂ।
ਉਹ ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਕੋਰੇ ਕਾਗਜ਼ ਤੇ ਕਿਹੜਾ ਸ਼ਦਾਈ ਸਾਈਨ ਕਰਦਾ ਏ? ਓਦਾਂ ਤੁਸੀਂ ਨਹੁੰ ਸੱਸ ਕਿਸੇ ਨੂੰ ਗੱਲ ਨੀ ਕਰਨ ਦਿੰਦੀਆਂ ਹੈ, ਤੇ ਹੁਣ ਏਦਾਂ ਤੁਸੀਂ ਕੋਰੇ ਕਾਗਜ਼ ਤੇ ਸਾਈਨ ਕਰਤਾ ਵਾ, ਤੁਹਾਡਾ ਦਿਮਾਗ ਨੂੰ ਕੰਮ ਕਰਦਾ ਕਿ ਨਹੀਂ ਕਰਦਾ?
ਕੀ ਕਰੀਏ, ਜੇ ਅਸੀਂ ਸਾਈਨ ਨਹੀਂ ਹਾਂ ਕਰਕੇ ਦਿੰਦੇ ਤੇ ਫਿਰ ਉਹ ਪੁਲਿਸ ਵਾਲੇ ਆਂਦੇ ਸੀ ਕਿ ਤੁਹਾਨੂੰ ਨਾਲੇ ਸਜ਼ਾ ਹੋਊਗੀ ਤੇ ਨਾਲੇ ਜੁਰਮਾਨਾ ਲੱਗੂਗਾ 50 ਲੱਖ, ਤੇ ਫਿਰ ਕੀ ਕਰਨਾ ਸੀ? ਫਿਰ ਅਸੀਂ ਆਖਿਆ ਹਾਰ ਕੇ ਆਖਿਆ ਜਾਂਦੀ ਪੈਲੀ ਖਸਮਾਂ ਨੂੰ ਖਾਵੇ ਪੈਲੀ, ਆਪਣੀ ਜਾਨ ਤੇ ਬਚਾਉਣੀ ਸੀ ਆ।
ਉਹ ਚੱਲ ਛੱਡ, ਉਹ ਨੀ ਕੋਈ ਗੱਲ। ਮੈਨੂੰ ਇਹ ਨੀ ਸਮਝ ਆਉਂਦੀ ਤੁਸੀਂ ਕੋਰੇ ਕਾਗਜ਼ ਤੇ ਸਾਈਨ ਕਰਤੇ ਆ, ਤੇ ਜੇ ਕੱਲ ਨੂੰ ਮੈਨੂੰ ਇਹ ਦੱਸ ਵੀ ਘਰ ਲਿਖਾ ਲਿਆ, ਪੈਲੀ ਤੇ ਜਾਂਦੀ ਲੱਗਣੀ, ਤੁਹਾਡਾ ਘਰ ਵੀ ਜਾਂਦਾ ਲੱਗਣਾ ਜੇ।
ਹੁਣ ਫਿਰ ਕੀ ਹੋਊਗਾ?
ਫਿਰ ਕੀ ਹੋਊਗਾ? ਤੇ ਪੁਲਿਸ ਵਾਲੇ ਕੌਣ ਕੌਣ ਆਏ, ਕਿੰਨੇ ਕੁ ਜਾਣੇ ਆਏ?
ਪੁਲਿਸ ਵਾਲੇ ਤੇ ਉਂਝ ਦੋ ਜਾਣੇ ਸੀ, ਪਰ ਇਹ ਨਹੀਂ ਪਤਾ ਵੀ ਕੌਣ ਸੀ ਤੇ ਕਿੱਥੋਂ ਸੀ। ਉਹਨਾਂ ਤੇ ਸਾਨੂੰ ਕੂਣ ਹੀ ਨਹੀਂ ਦਿੱਤਾ ਤੇ ਇੱਕੋ ਗੱਲ ਆਂਦੇ ਸੀ, ਜੇ ਨਹੀਂ ਸਾਡੇ ਨਾਲ ਚੱਲੋ ਤੇ ਤੁਹਾਨੂੰ ਪਤਾ ਵਾ ਨਿਆਣੀ ਲੈ ਕੇ ਮੈਂ ਕਿੱਥੇ ਧੱਕੇ ਖਾਂਦੀ ਫਿਰਨਾ ਸੀ। ਮੈਂ ਕਿਹਾ ਦਫਾ ਕਰ, ਸਾਰੀ ਉਮਰ ਦੇ ਪੇਕੇ ਵੀ ਤੇ ਉਹਦੇ ਹੀ ਛੁੱਟ ਗਏ ਆ, ਕੋਈ ਗੱਲ ਨਹੀਂ।
ਆਹੋ, ਤੁਸੀਂ ਕਹਿਣਾ ਚਲੋ ਚੱਲਦੇ ਆ ਤੁਹਾਡੇ ਨਾਲ। ਤੁਹਾਨੂੰ ਮੈਂ ਤੂੰ ਹੀ ਦਵਾ ਦਾ ਮੈਨੂੰ ਭਜਾ ਖੜਿਆ। ਦੱਸ ਦੱਸ, ਮੈਂ ਘਰੇ ਹੁੰਦਾ ਤੇ ਕਿਹੜੀ ਗੋਲੀ ਮਾਰ ਦੇਣੀ ਸੀ ਦੱਸ ਉਹਨਾਂ ਨੇ ਕਿਤੇ? ਜੋ ਹੁੰਦਾ ਵੇਖੀ ਜਾਂਦੀ ਕੀ ਸੀ। ਜੇ 10 ਦਿਨ ਉੱਥੇ ਜੇਲ੍ਹ ਲਾਉਣੇ ਪੈਂਦੇ ਤੇ ਫਿਰ ਕਿਹੜੀ ਗੱਲ ਸੀ? ਹੁਣ ਤੇ ਫੇਰ ਇਹੋ ਰਾਜੀਨਾਮਾ ਸੀ।
ਨਹੀਂ ਨਹੀਂ, ਤੁਸੀਂ ਹੁਣ ਘਰ ਆ ਜਾਓ, ਹੁਣ ਜੋ ਹੋਣਾ ਹੀ ਹੋ ਗਿਆ ਤੇ ਤੁਸੀਂ ਆਪਣੇ ਘਰ ਆਓ, ਸਾਨੂੰ ਤੇ ਆਪ ਘਰ ਵੱਢ ਖਾਣ ਨੂੰ ਪੈਣ ਡਿਆ।
ਮਾ ਹੁਣ ਘਰ ਆ ਜਾਓ ਇੱਥੇ।
ਤੁਸੀਂ ਸਵੇਰੇ ਪਹਿਲੀ ਬੱਸੇ ਆ ਜਿਓ।
ਵੱਢ ਖਾਣ ਨੂੰ ਤੈਨੂੰ ਘਰ ਨਹੀਂ ਪੈਣ ਡਿਆ, ਤੁਹਾਨੂੰ ਪੈਲੀ ਵੱਢ ਖਾਣ ਨੂੰ ਪੈਣ ਡਈ ਏ।
ਉਹ ਢੱਠੇ ਖੂਹ 'ਚ ਪਵੇ ਪੈਲੀ, ਕੀ ਕਰ ਲੈਣਾ ਹੁਣ, ਜਦੋਂ ਸਾਡੀ ਆਪਣੀ ਨਹੀਂ ਚੱਜ ਦੀ ਨਿਕਲੀ ਤੇ ਅਸੀਂ ਹੁਣ ਕਿਸੇ ਨੂੰ ਕੀ ਕਹਿਣਾ ਸੀ।
ਘਰ ਲੱਭ ਲਿਆ ਤੁਸੀਂ। ਚੱਲ ਠੀਕ ਆ, ਚੰਗਾ ਫਿਰ ਯਾਰ।
ਚਲੋ ਠੀਕ ਜੇ, ਆ ਜਿਓ।
ਚੰਗਾ।
ਮੰਮੀ
ਨਹੀਂ ਇੱਥੇ ਗੰਧੂਈ ਰੱਖੀ ਸੀ, ਲਿਆ ਮੈਂ ਕੰਬਲ ਨੂੰ ਤੋਪਾ ਜਿਹਾ ਲਾਵਾਂ ਤੇ ਡੋਰੀ ਜਿਹੀ ਉੱਧੜ ਗਈ ਆ।
ਮੇਰੀ ਗੱਲ ਸੁਣੋ, ਕੰਬਲ ਨੂੰ ਤੋਪਾ ਬਾਅਦ ਚ ਲਾਇਓ। ਰੀਤ ਦੇ ਪਾਪਾ ਦਾ ਫੋਨ ਆਉਣ ਡਿਆ ਸੀ।
ਹੈਂ?
ਫੋਨ ਆਇਆ ਰੀਤ ਦੇ ਪਾਪਾ ਦਾ।
ਕੀ ਕਹਿੰਦਾ? ਸੁੱਖ ਸੰਗ ਠੀਕ ਵਾ?
ਠੀਕ ਨੂੰ ਤਾਂ ਠੀਕ ਹੀ ਨੇ ਆਂਦੇ, ਮੈਂ ਤਾਂ ਠੀਕ ਹੀ ਆ। ਪੁੱਛਣ ਡਿਆ ਸੀ ਘਰ ਦਾ ਮਾਹੌਲ ਚਾਲ, ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਦਵਿੰਦਰ ਆਈ ਸੀ ਨਾਲ ਦੋ ਜਣੇ ਪੁਲਿਸ ਵਾਲੇ ਲੈ ਕੇ ਤੇ ਨਾਲ ਉਹਦੀ ਨਨਾਣ, ਤੇ ਉਹ ਸਾਈਨ ਕਰਵਾ ਕੇ ਲੈ ਗਏ ਕੋਰੇ ਕਾਗਜ਼ ਤੇ ਮੰਮੀ ਦਾ ਅੰਗੂਠਾ, ਤੇ ਉਹਦੇ ਰੌਲਾ ਪਾਉਣ ਡਿਆ। ਉਹ ਆਂਦੇ ਆਹ ਕੀ ਕੀਤਾ ਤੁਸੀਂ, ਕੋਰੇ ਕਾਗਜ਼ ਤੇ ਸਾਈਨ ਕੌਣ ਕਰਦਾ ਹੁੰਦਾ ਵਾ? ਆਂਦੇ ਸੀ ਜੇ ਉਹਨਾਂ ਨੇ ਘਰ ਬਾਹਰ ਵੀ ਵਿੱਚ ਲਿਖਾ ਲਿਆ ਕਾਗਜ਼ਾਂ 'ਚ ਪੈਲੀ ਦੇ ਨਾਲ ਨਾਲ, ਤੇ ਤੁਸੀਂ ਘਰ ਵੀ ਹੱਥੋਂ ਗਵਾ ਬਹਿਣਾ, ਪੈਲੀ ਤੇ ਗਵਾਉਣੀ ਗਵਾਉਣੀ ਆ।
ਡਰਾਈ ਜਾਨੀ ਆ, ਹੁਣ ਕੀ ਕਰੀਏ?
ਡਰਾਈ ਕੀ ਜਾਨੀ, ਮੈਂ ਤੇ ਇਹ ਸੋਚਣ ਡਈ ਆ ਵੀ ਜੇ ਇਹ ਗੱਲ ਸੱਚ ਹੋ ਗਈ ਤਾਂ ਆਪਾਂ ਤੇ ਸੜਕ ਤੇ ਆ ਜਾਂਗੇ, ਅਸੀਂ ਨਿਆਣੀ ਲੈ ਕੇ ਕਿੱਥੇ ਧੱਕੇ ਖਾਂਦੇ ਫਿਰਾਂਗੇ।
ਨੀ ਕਾਲੇ ਮੂੰਹ ਵਾਲੀਏ, ਚੱਜ ਨਾਲ ਬੋਲ, ਸੜਕ ਤੇ ਆ ਜਾਂਗੇ, ਅੱਗੇ ਅਸੀਂ ਬਹੁਤ ਕੋਠੀਆਂ 'ਚ ਰਹਿਣ ਡਏ ਆ। ਹੁਣ ਕੀ ਕਰਨਾ ਉਹ ਦੱਸ, ਉਹ ਦਿਮਾਗ ਲੜਾ।
ਮੈਂ ਤਾਂ ਆਪ ਸੋਚਣ ਡਈ ਆ, ਮੈਂ ਤੇ ਰੋਟੀ ਲਾਉਣ ਲੱਗੀ, ਮੈਨੂੰ ਤੇ ਰੋਟੀਆਂ ਨਹੀਂ ਸੁੱਝੀਆਂ।
ਤਕਰੀਬ ਆਈ ਇੱਕ ਮੇਰੇ ਦਿਮਾਗ 'ਚ।
ਛੇਤੀ ਬੋਲੋ, ਕੀ ਤਕਰੀਬ ਆਈ ਆ?
ਕੁੜੀ ਤੇ ਆਪਣੀ ਆ, ਮਿੱਠੀ ਪਿਆਰੀ ਹੋ ਜਾਈਏ ਤੇ ਚੱਲੀਏ।
ਉਹ ਮੇਰਾ ਨੀ ਉਹਦੇ ਮੱਥੇ ਲੱਗਣ ਨੂੰ ਜੀ।
ਨਹੀਂ ਗੱਲ ਸੁਣ, ਸੱਸ ਉਹਦੀ ਮਰੀ, ਸਾਡਾ ਹੱਕ ਬਣਦਾ ਵਾ ਜਾਣਾ, ਸਾਡੀ ਕੁੜੀ ਆ, ਧੀ ਆ ਮੇਰੀ।
ਮੈਂ ਤਾਂ ਨੀ ਸਾਰਾ ਮਰ ਜੇ ਉਹਦਾ ਅਗਲਾ ਪਿਛਲਾ, ਮੈਂ ਉਹਦੇ ਮੱਥੇ ਵੀ ਨੀ ਲੱਗਣਾ ਚਾਹੁੰਦੀ।
ਲੱਲਾ ਫਿਰ ਜਾ ਬਹਿ ਜਾ, ਖਲਾਰ ਲੈ ਲੱਤਾਂ ਇੱਥੇ ਬਹਿ ਜਾ, ਜਾ ਕਿੱਦਾਂ ਮੱਸਰ ਦੀ ਤਾਂ ਨੂੰ ਤੂੰ।
ਕਿਹੜੇ ਮੂੰਹ ਨਾਲ ਜਾਵਾਂਗੇ ਹੁਣ ਉੱਥੇ?
ਮੂੰਹ ਇਹੋ ਖੜਨਾ ਵਾ ਸੀ, ਹੋਰ ਨਹੀਂ ਲਾ ਕੇ ਕੋਈ ਵੀ ਖੜਨਾ। ਗੱਲ ਸੁਣ ਮੇਰੀ, ਗੱਲ ਸੁਣ ਧਿਆਨ ਨਾਲ, ਮੂੰਹ ਮੇਰੇ ਵੱਲ ਕਰ।
ਬੋਲੋ, ਸੁਣੀ ਜਾਨੀ, ਤੁਹਾਡੀਆਂ ਸੁਣ ਡਈ ਆ।
ਨਹੀਂ ਕੁੜਮਣੀ ਮੇਰੀ ਮਰ ਗਈ, ਤੈਨੂੰ ਪਤਾ ਮੈਂ ਇੱਥੇ 100 ਫਫੜੇ ਪਾਉਂਗੀ ਜਾ ਕੇ।
ਅੱਛਾ, ਟਾਈਮ ਨਾਲ ਤੁਹਾਨੂੰ ਚੇਤਾ ਆ ਗਿਆ। ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਉਹਦੀ ਸੱਸ ਮਰ ਗਈ ਆ ਤੇ ਉਹਦੇ ਮਗਰ ਜਾਈਏ, ਉਦੋਂ ਤਾਂ ਤੁਸੀਂ ਆਂਦੇ ਹੋ ਅਸੀਂ ਉੱਥੇ ਨਹੀਂ ਜਾਣਾ। ਉਦੋਂ ਮੇਰੀ ਮੰਨੀ ਹੁੰਦੀ ਆ, ਆਹ ਟਾਈਮ ਨਹੀਂ ਆਉਣਾ।
ਅੱਛਾ ਤਰੀਏ ਜਿੰਦੀ ਤੇ ਚੱਲ ਜਾਣਾ ਸੀ, ਮੈਨੂੰ ਕੀ ਪਤਾ ਸੀ ਜਾਨੋਂ ਮਾਰ ਕੇ ਉਹਨੂੰ ਆਏ ਹੀ। ਉਦੋਂ ਤੇ ਕਹਿੰਦੇ ਕੁਛ ਨਹੀਂ, ਫੱਟੜ ਹੀ ਹੋਈ, ਫੱਟੜ ਹੋਈ।
ਉਹ ਮਾਤਾ, ਮੈਨੂੰ ਤੇ ਆਪ ਨੀ ਕੋਈ ਸੁੱਝੀ ਔੜੀ। ਮੈਂ ਤਾਂ ਆਖਿਆ ਮਾੜੀ ਜੀ ਉਹਦੇ ਵੱਜ ਗਈ ਖੋਂਦਿਆਂ ਖੋਂਦਿਆਂ ਤੇ ਚੱਲ ਕੋਈ ਨੀ ਆ, ਠੀਕ ਹੀ ਹੋਊਗੀ। ਮੈਨੂੰ ਕੀ ਪਤਾ ਸੀ ਆਹ ਚੰਦ ਚੜ ਜਾਣਾ ਵਾ।
ਵਿਚਾਰੀ ਦੇ ਹੱਥ ਆਈ, ਸਾਡੇ ਹੱਥੋਂ ਤੇ ਚਾਦਰ ਦਾ ਵੀ ਨਹੀਂ ਉਹਦਾ ਕਿਤੇ ਹੋਇਆ।
ਨਹੀਂ ਚਾਦਰ ਨੂੰ ਰੋਈ ਜਾਨੀ, ਮੈਂ ਆ ਘਰ ਨੂੰ ਰੋਂਦੀ ਆੜੀ ਬਾਲਿਆਂ ਵਾਲੀ ਛੱਤ ਘਰੇ, ਇਹ ਵੀ ਸਾਡੇ ਹੱਥੋਂ ਖੁੱਸ ਜਾਣੀ ਆ।
ਨਹੀਂ ਮੋਮੋ ਠਗਣੀਏ, ਉੱਥੇ ਜਾ ਕੇ ਤੇ ਇਹੋ ਹੀ ਕਹਿਣਾ ਵਾ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮਾਤਾ, ਇਹ ਤੇਰੀ ਕੁੜਮਣੀ ਮਰੀ ਆ ਤੇ ਤੂੰ ਸਰਬਾਲੋ ਬਣ ਕੇ ਬੈਠੀ ਆ, ਆ ਤੂੰ ਚੁੰਨੀ ਕਿੱਧਰੋਂ ਕੱਢ ਲਈ ਮੇਰੀ ਲਈ ਫਿਰਦੀ ਉੱਤੇ?
ਹਾਏ ਹਾਏ, ਨੀ ਤੇਰੀ ਨਿਗਾਹ ਪੈ ਗਈ, ਨੀ ਹੈ ਨੀ ਕੋਈ ਚੁੰਨੀ ਲਾਗੇ। ਮੈਂ ਕਿਹਾ ਘਰ ਕੋਈ ਆ ਹੀ ਜਾਂਦਾ ਵਾ, ਆਖਣਾ ਬਹੁਤ ਖੁਸ਼ੀਆਂ ਮਨਾਉਣ ਡੀਆਂ, ਕਿਤੇ ਬੈਠੀਆਂ ਟਹਿਲਣ ਡੀਆਂ। ਨੀ ਮੈਨੂੰ ਇਹੋ ਲੱਭੀ, ਮੈਂ ਇਹੋ ਲੈ ਲਈ ਤੇਰੇ ਵਾਲੀ ਚੁੰਨੀ, ਸੋਹਣੀ ਲੱਗਣ ਡਈ ਨਾ।
ਲੈ ਤੇ ਲਈ ਆ ਤੇ ਮਾਤਾ ਨਵੇਂ ਸੂਟ ਦੀ ਆ, ਖਰਾਬ ਨਾ ਕਰਦੀ ਮੇਰੀ। ਹੁਣ ਦੱਸ ਵੀ ਹੁਣ ਆਪਾਂ ਕਦੋਂ ਜਾਣਾ ਉੱਥੇ?
ਮੇਰਾ ਤੇ ਖਿਆਲ ਵਾ ਚੱਲੀਏ ਇੱਕ ਦੋਵਾਂ ਦਿਨਾਂ ਚ, ਹੁਣ ਕੱਲ ਪਰਸੋਂ ਨੂੰ ਚੱਲ ਜਾਂਦੇ ਆ।
ਮੈਂ ਨਹੀਂ ਆ ਵੀ ਇਹਨਾਂ ਨੂੰ ਉਡੀਕ ਲਈਏ, ਇਹਨਾਂ ਨੂੰ ਮੈਂ ਕਿਹਾ ਸੀ ਵੀ ਆ ਜਾਓ ਘਰੇ।
ਗੱਲ ਸੁਣ, ਉੱਥੇ ਕੀ ਕਰਨਾ ਜਾ ਕੇ, ਕਿੱਦਾਂ ਮਤਲਬ ਇਹ ਕਰਾਂਗੇ, ਦੱਸ ਮਾੜਾ ਜਿਹਾ ਆਈਡੀਆ ਲਾ।
ਮੈਂ ਕੀ ਦੱਸਾਂ, ਆ ਰੋਣਾ ਧੋਣਾ ਤੇ ਮੈਨੂੰ ਉਹ ਹੀ ਨਹੀਂ ਆਉਂਦਾ, ਤੇ ਹਰ ਕੰਮ 'ਚ ਤੇ ਅੱਗੇ ਮਨਜੀਤ ਨਾਲ ਸਲਾਹ ਕਰ ਲੈਣੀ ਨਹੀਂ ਹੈ, ਤੇ ਮਨਜੀਤ ਨਾਲ ਤੇ ਤੂੰ ਪਹਿਲਾਂ ਹੀ ਬੁਰੀ ਬਣ ਗਈ ਆ, ਤੇ ਹੁਣ ਕਿਹਨੂੰ ਲੈ ਕੇ ਤੁਰਨਾ ਈ?
ਅੱਛਾ, ਮਨਜੀਤ ਨਾਲ ਮੈਂ ਬੁਰੀ ਬਣੀ? ਅੱਜ ਤੱਕ ਮਨਜੀਤ ਨੂੰ ਪੁੱਛਾਂ ਜਾ ਕੇ ਵੀ ਮੈਂ ਬੁਰੀ ਬਣੀ ਆ? ਨਹੀਂ, ਮਨਜੀਤ ਨੂੰ ਤੇ ਮੈਂ ਪਹਿਲਾਂ ਖੜਦੀ ਨਹੀਂ, ਮਨਜੀਤ ਤੇ ਪਹਿਲਾਂ ਹੀ ਪਾਉਂਦੀ ਹੁੰਦੀ ਬੜੇ ਵਧੀਆ।
ਮਨਜੀਤ ਨੂੰ ਤੇ ਮੈਂ ਵੱਢਣ ਵਾਲੀ ਨੂੰ ਸਗੋਂ ਤੇਰੇ ਕੋਲੋਂ 1000 ਰੁਪਈਆ ਵੀ ਦੇ ਬੈਠੀ, ਮੈਂ ਤਾਂ ਮਨਜੀਤ ਨਾਲ ਵਿਗਾੜਨੀ ਨਹੀਂ ਸੀ, ਪਤਾ ਨਹੀਂ ਕਹਾਣੀ ਜੀ ਕੀ ਬਣ ਗਈ।
ਨਾ ਤੇਰੀ ਗਲਤੀ ਤੇ ਨਾ ਮੇਰੀ, ਚੱਲ ਜਾਂਗੇ, ਕੁਛ ਨਹੀਂ ਹੁੰਦਾ, ਇਹੋ ਹੀ ਨੱਕ ਲੈ ਕੇ ਜਾਣਾ, ਕੋਈ ਨਹੀਂ ਚੱਲ ਜਾਂਗੇ, ਉਹਦਾ ਵੀ ਉਦਾਂ ਦਾ ਹੀ ਆ।
ਮਨਜੀਤ ਨੂੰ ਵੀ ਖੜਾਂਗੇ।
ਖੜਨਾ ਮਨਜੀਤ ਨੂੰ, ਖੜਾਂਗੇ, ਗਾਂਢ ਗਵਾਂਢ ਦੀ ਸੌ ਸ਼ਰਮ ਹੁੰਦੀ ਆ। ਨਾਲੇ ਦਵਿੰਦਰ ਦੀ ਬਹੁਤ ਮਨਜੀਤ ਨਾਲ ਬਣਦੀ ਆ, ਤੈਨੂੰ ਪਤਾ ਆਖਣਾ ਪੇਕਿਆਂ ਦੀ ਮਕਾਨ ਲੈ ਕੇ ਆਏ ਆ, ਫਿਰ ਵੀ ਆਈਆਂ ਬਣ ਤਣ ਕੇ।
ਆਹੋ, ਆਪੇ ਕੀਤਾ ਉਹਦੀ ਸ਼ਰਮ ਕਰਕੇ, ਤੇ ਕੋਈ ਸਾਡਾ ਵੀ ਸੋਚ ਲੇ, ਮੈਂ ਤੇ ਪੜੀ
ਹਾਏ ਧੱਕੇ ਤਾਂ ਨਾ ਦਊ ਉਦਣ, ਕੁੱਟੂ ਤਾਂ ਨਾ ਸਾਨੂੰ ਫਿਰ।
ਜਦੋਂ ਮੇਰੇ ਮੂੰਹੋਂ ਗਾਲ ਹੀ ਨਿਕਲ ਚੱਲੀ ਸੀ, ਉਹ ਹੋਇਆ ਉੱਥੇ ਉਹਦਾ ਦੋਹਤਾ ਛਦਾਈ ਜਾ, ਫਿਰ ਤੇ ਮੈਂ ਮਾਤਾ ਕੁਛ ਨਹੀਂ ਕਹਿ ਸਕਦੀ। ਮੈਂ ਤਾਂ ਉੱਥੋਂ 2-3 ਵਾਰੀ ਉਹਦੇ ਕੋਲੋਂ ਬੇਇੱਜ਼ਤੀ ਕਰਾ ਕੇ ਆਈ ਆ। ਰਾਤ ਦਾ ਟਾਈਮ ਹੈ, ਮੇਰੇ ਮੂੰਹੋਂ ਕੋਈ ਗਲਤ ਨਾ ਨਿਕਲ ਜੇ।
ਇੱਥੇ ਕਿੱਲੇ ਤੇ ਬੱਧਾ, ਉਹ ਉੱਥੇ ਰੱਸੀ ਤੇ ਗਈ, ਮੈਂ ਮਨਜੀਤ ਦੀ ਗੱਲ ਕਰਨੀ ਵੀ ਕੁੱਟੂ ਤਾਂ ਨਾ ਸਾਨੂੰ ਅੰਦਰ ਵੜ ਕੇ ਫਿਰ।
ਮਨਜੀਤ ਕੋਈ ਕੁੱਟੂਗੀ ਨਹੀਂ, ਮਨਜੀਤ ਨੂੰ ਨਹੀਂ ਕੁੱਟਦੀ, ਨਹੀਂ ਆਂਦੀ ਮਨਜੀਤ ਤੈਨੂੰ ਕੁਛ ਵੀ।
ਏਦਾਂ ਆਪੇ ਫਫੜੇ ਕਰ ਲਈ, ਮੇਰੇ ਕੋ ਨਹੀਂ ਪੈਂਦੇ ਹੁਣ ਉਹਦੇ ਨਾਲ।